ਅੱਜ ਮੋਬਾਈਲ ਤੋਂ ਸਾਰੇ ਮਾਪੇ ਦੁਖੀ ਹੈ, ਪਰੇਸ਼ਾਨ ਹੈ ਔਰ ਮੋਬਾਈਲ ਪਿਛਲੇ ਦਸ ਵਜੇ ਤੋਂ ਸਾਰਾ ਪ੍ਰੋਗਰਾਮ ਚੱਲ ਰਿਹਾ, ਕਿਸੇ ਬੱਚੇ ਨੇ ਮੋਬਾਈਲ ਨਹੀਂ ਦੇਖਿਆ। ਤੇ ਕੁੱਲ ਮਿਲਾ ਕਰਕੇ ਇਹ ਜਿਹੜਾ ਮੋਬਾਈਲ ਦੀ ਲਤ ਹੈ, ਜਿਹਦੇ ਕਾਰਨ ਬਹੁਤ ਬੜੀ ਸਮੱਸਿਆ ਆ ਰਹੀ ਹੈ, ਸਰਕਾਰਾਂ ਨੂੰ ਕਾਨੂੰਨ ਬਣਾਉਣਾ ਪੈ ਰਿਹਾ। ਹੁਣੇ ਦੋ ਚਾਰ ਦਿਨ ਪਹਿਲਾਂ ਆਸਟ੍ਰੇਲੀਆ ਸਰਕਾਰ ਨੇ ਵੀ ਮੋਬਾਈਲ ਦੇ ਪ੍ਰਤੀ ਕਾਨੂੰਨ ਬਣਾਇਆ ਹੈ।
ਬੱਚੇ ਅੱਜ ਕੱਲ੍ਹ ਜਿਹੜੀ ਪੀੜ੍ਹੀ ਆ, ਉਹ ਫੋਨ ਦੇ ਨਾਲ ਹੀ ਜਿਹੜੇ ਜੁੜੀ ਰਹਿੰਦੀ ਆ। ਬਟ ਕੀ ਚੀਜ਼ ਆ, ਜਦੋਂ ਆਪਾਂ ਇਹਨਾਂ ਨੂੰ ਆਹ ਗੇਮਾਂ ਦੇ ਵਿੱਚ ਲੈ ਕੇ ਆਈਦਾ, ਠੀਕ ਹੈ, ਇਹਦੇ ਵਿੱਚ ਪੁਰਾਣੀਆਂ ਗੇਮਾਂ ਜਿਵੇਂ ਗੁੱਲੀ ਡੰਡਾ ਹੋ ਗਿਆ ਜਾਂ ਰੁਮਾਲ ਚੁੱਕਣਾ, ਕੁਛ ਵੀ ਆ, ਜਿਵੇਂ ਜਿਹੜੀਆਂ ਜਿਹੜੇ ਜਿਹੜੇ ਗੇਮਾਂ ਆ, ਠੀਕ ਹੈ, ਇਹਦੇ ਵਿੱਚ ਲੈ ਕੇ ਆਏ ਆ। ਬਾਕੀ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ।
ਤੇ ਮੈਨੂੰ ਲੱਗਦਾ ਹੈ ਕਿ ਕਾਨੂੰਨ ਦੀ ਬਜਾਏ ਇਸ ਤਰ੍ਹਾਂ ਦੇ ਉਪਰਾਲੇ ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਰਨ। ਇਹਦੇ ਨਾਲ ਜਿੱਥੇ ਸਾਡੀਆਂ ਪੁਰਾਤਨ ਖੇਲਾਂ ਜਿਹੜੀਆਂ ਦੁਬਾਰਾ ਜੀਵਿਤ ਹੋ ਜਾਣਗੀਆਂ, ਉੱਥੇ ਸਾਡੇ ਬੱਚਿਆਂ ਨੂੰ ਵੀ ਸਾਡੇ ਸੰਸਕਾਰਾਂ ਦਾ ਪਤਾ ਲੱਗੇਗਾ।
ਆਪਾਂ ਦੇਖਦੇ ਸੀ ਕਿ ਲੋਕਾਂ ਨੇ ਟੀਵੀ ਤੇ ਇਕੱਲਾ ਕ੍ਰਿਕਟ, ਫੁੱਟਬਾਲ ਆਦਿ ਟੀਮਾਂ ਹੀ ਦੇਖੀਆਂ, ਪਰ ਇੱਥੇ ਜਿਹੜੀਆਂ ਅਲੱਗ-ਅਲੱਗ ਖੇਡਾਂ, ਬਾਰਾਂ ਤਰ੍ਹਾਂ ਦੀਆਂ ਖੇਡਾਂ ਦੇਖ ਕੇ ਬੱਚਿਆਂ ਨੂੰ ਬੜਾ ਮਨ ਉਹਨਾਂ ਦਾ ਆਕਰਸ਼ਿਤ ਹੋਇਆ ਕਿ ਨਵੀਆਂ ਖੇਡਾਂ ਦੇਖਣ ਨੂੰ ਮਿਲੀਆਂ।
ਇਹ ਖੇਡਾਂ ਦਾ ਸਾਨੂੰ ਪਤਾ ਹੀ ਨਹੀਂ ਸੀਗਾ, ਲੇਕਿਨ ਸਾਡੇ ਕੋਚ ਸਾਹਿਬ ਇਹ ਖੇਡਾਂ ਖਿਡਾਉਣ ਲਈ ਲੈ ਕੇ ਆਏ ਹਨ। ਲੇਕਿਨ ਅੱਜ ਦੀ ਜਨਰੇਸ਼ਨ ਦੇ ਮੁੰਡੇ ਮੋਬਾਇਲਾਂ ਵਿੱਚ ਲੱਗੇ ਹਨ ਅਤੇ ਮੈਂ ਤਾਂ ਉਹਨਾਂ ਨੂੰ ਇੱਕ ਹੀ ਸਲਾਹ ਦੇਣਾ ਚਾਹਾਂਗਾ ਕਿ ਮੋਬਾਇਲ ਛੱਡਣ ਅਤੇ ਇਹਨਾਂ ਖੇਡਾਂ ਬਾਰੇ ਜਾਣਨ।
ਬਿਲਕੁਲ ਜੀ, ਅੱਜ ਕੱਲ੍ਹ ਜਿਹੜਾ ਸੀਮਤ ਸਮਾਂ ਆਪਣੇ ਬੈੱਡਰੂਮ ਤੱਕ ਰਹਿ ਗਿਆ ਔਰ ਫੋਨ 'ਤੇ ਹੀ ਬੱਚੇ ਪਬਜੀ ਹੋ ਗਿਆ ਜਾਂ ਇੱਦਾਂ ਦੀਆਂ ਜਿਹੀਆਂ ਗੇ ਗੇਮਾਂ ਖੇਡਦੇ ਆ, ਜਿਨ੍ਹਾਂ ਦੇ ਬਾਰੇ ਦੂਜੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਹੁਣ ਇਹ ਸਾਰੀਆਂ ਜਿਹੜੀਆਂ ਹੈਗੀਆਂ MOGA ਪੀੜਿਤ ਸਹਾਇਤਾ ਵ- ਸਮਿਤੀ ਵੱਲੋਂ ਕਰਾਈਆਂ ਜਾ ਰਹੀਆਂ, ਇਹੀ ਖੇਡਾਂ ਅਗਾਂਹ ਅੱਗੇ ਸਟੇਟ ਲੈਵਲ 'ਤੇ ਵੀ ਹੋਣਗੀਆਂ।
ਅੱਜ MOGA ਪੀੜਿਤ ਸੇਵਾ ਸਹਾਇਤਾ ਸਮਿਤੀ ਦੁਆਰਾ ਅੱਜ ਖੇਡਾਂ ਪੰਜਾਬ ਦੀਆਂ ਖੇਡਾਂ ਦਾ ਮਹਾਕੁੰਭ ਆਯੋਜਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਪ੍ਰਾਚੀਨ ਖੇਲਾਂ ਜਿਹੜੀਆਂ ਅਸੀਂ ਆਮ ਤੌਰ ਤੇ ਆਪਣੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਖੇਡਿਆ ਕਰਦੇ ਸੀ, ਉਹ ਦੁਬਾਰਾ ਉਹਨੂੰ ਜੀਵਿਤ ਕਰਨ ਦਾ ਪ੍ਰਯਾਸ ਹੈ। ਇਸ ਦੇ ਲਈ ਮੈਂ MOGA ਪੀੜਿਤ ਸਹਾਇਤਾ ਸਮਿਤੀ ਦਾ ਬੜਾ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਉਹਨਾਂ ਸਾਰੇ ਸਕੂਲਾਂ ਦਾ ਜਿਨ੍ਹਾਂ ਨੇ ਆਪਣੇ ਬੱਚੇ, ਸਕੂਲਾਂ ਦੇ ਬੱਚੇ ਭੇਜੇ, ਕੋਚ ਭੇਜੇ ਔਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਅੱਜ ਮੋਬਾਈਲ ਤੋਂ ਸਾਰੇ ਮਾਪੇ ਦੁਖੀ ਹੈ, ਪਰੇਸ਼ਾਨ ਹੈ ਔਰ ਮੋਬਾਈਲ ਪਿਛਲੇ ਦਸ ਵਜੇ ਤੋਂ ਸਾਰਾ ਪ੍ਰੋਗਰਾਮ ਚੱਲ ਰਿਹਾ, ਕਿਸੇ ਬੱਚੇ ਨੇ ਮੋਬਾਈਲ ਨਹੀਂ ਦੇਖਿਆ। ਤੇ ਕੁੱਲ ਮਿਲਾ ਕਰਕੇ ਇਹ ਜਿਹੜਾ ਮੋਬਾਈਲ ਦੀ ਲਤ ਹੈ, ਜਿਹਦੇ ਕਾਰਨ ਬਹੁਤ ਬੜੀ ਸਮੱਸਿਆ ਆ ਰਹੀ ਹੈ, ਸਰਕਾਰਾਂ ਨੂੰ ਕਾਨੂੰਨ ਬਣਾਉਣਾ ਪੈ ਰਿਹਾ। ਹੁਣੇ ਦੋ ਚਾਰ ਦਿਨ ਪਹਿਲਾਂ ਆਸਟ੍ਰੇਲੀਆ ਸਰਕਾਰ ਨੇ ਵੀ ਮੋਬਾਈਲ ਦੇ ਪ੍ਰਤੀ ਕਾਨੂੰਨ ਬਣਾਇਆ ਹੈ। ਤੇ ਮੈਨੂੰ ਲੱਗਦਾ ਹੈ ਕਿ ਕਾਨੂੰਨ ਦੀ ਬਜਾਏ ਇਸ ਤਰ੍ਹਾਂ ਦੇ ਉਪਰਾਲੇ ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਰਨ। ਇਹਦੇ ਨਾਲ ਜਿੱਥੇ ਸਾਡੀਆਂ ਪੁਰਾਤਨ ਖੇਲਾਂ ਜਿਹੜੀਆਂ ਦੁਬਾਰਾ ਜੀਵਿਤ ਹੋ ਜਾਣਗੀਆਂ, ਉੱਥੇ ਸਾਡੇ ਬੱਚਿਆਂ ਨੂੰ ਵੀ ਸਾਡੇ ਸੰਸਕਾਰਾਂ ਦਾ ਪਤਾ ਲੱਗੇਗਾ। ਇਹ ਸਿਰਫ ਖੇਡਾਂ ਨਹੀਂ ਹੈ, ਇਹ ਸਾਡਾ ਪ੍ਰਾਚੀਨ ਸੰਸਕਾਰਾਂ ਦੇ ਨਾਲ ਵੀ ਵਿਅਕਤੀ ਜੁੜਦਾ ਹੈ। ਇਸੇ ਚੀਜ਼ ਦੀ ਜ਼ਰੂਰਤ ਹੈ। ਅੱਜ ਬੱਚੇ ਸਾਡੇ ਭਵਿੱਖ ਨੇ। ਜੇ ਸਾਡਾ ਭਵਿੱਖ ਅੱਛਾ ਹੋਏਗਾ ਤਾਂ ਹੀ ਅਸੀਂ ਜੀਵਨ ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹਾਂ, ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਮੈਨੂੰ ਲੱਗਦਾ ਇਹ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਕਿ ਹਰ ਸੰਸਥਾ ਨੂੰ ਹਰ ਸ਼ਹਿਰ ਪਿੰਡ ਦੇ ਵਿੱਚ ਕਰਨਾ ਚਾਹੀਦਾ। ਅੱਜ ਸਾਡੇ ਦਿਮਾਗ ਦੇ ਵਿੱਚ ਕ੍ਰਿਕਟ ਜਾਂ ਫੁੱਟਬਾਲ ਐਸੀ ਕੁਝ ਦੋ ਚਾਰ ਗੇਮਾਂ ਹੀ ਸੀਗੀਆਂ, ਲੇਕਿਨ ਸਾਡੇ ਕੋਲ ਚਾਰ ਸੌ ਐਸੀਆਂ ਗੇਮਾਂ ਨੇ ਜਿਹੜੀਆਂ ਖੇਲਾਂ ਨੇ, ਜਿਹੜੀਆਂ ਸਾਡੀਆਂ ਪ੍ਰਾਚੀਨ ਖੇਡਾਂ ਨੇ, ਔਰ ਉਸ ਦੇ ਵਿੱਚ ਫਿਰ ਜਿਤਨੀ ਮਰਜ਼ੀ ਸੰਖਿਆ ਦੇ ਵਿੱਚ ਲੋਕ ਭਾਗੀਦਾਰੀ ਬਣ ਸਕਦੇ ਨੇ। ਵਾਰ-ਵਾਰ ਆਪਾਂ ਗੇਮ ਚੇਂਜ ਕਰ ਸਕਦੇ ਹਾਂ। ਇੱਥੇ ਪਿਛਲੇ ਚਾਰ ਘੰਟਿਆਂ ਦੇ ਵਿੱਚ ਲਗਭਗ ਸੋਲਾਂ ਤੋਂ ਵੱਧ ਗੇਮਾਂ ਜਿਹੜੀਆਂ ਹੈ ਉਹ ਖੇਲੀਆਂ ਗਈਆਂ, ਜਿਹਦੇ ਵਿੱਚ ਪੰਜ ਸੌ ਦੇ ਕਰੀਬ ਵਿਦਿਆਰਥੀਆਂ ਨੇ ਭਾਗ ਲਿਆ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਬੜੀ ਉਪਲਬਧੀ ਹੈ। ਮੈਸੇਜ ਇਹੀ ਹੈ ਕਿ ਸਵਸਥ ਸਰੀਰ ਦੇ ਵਿੱਚ ਹੀ ਸਵਸਥ ਮਨ ਦਾ ਨਿਵਾਸ ਕਰਦਾ ਹੈ, ਤੇ ਜੇ ਸਾਡੇ ਬੱਚਿਆਂ ਦਾ ਸਰੀਰ ਸਵਸਥ ਰਹੇਗਾ ਤਾਂ ਹੀ ਉਹਨਾਂ ਦਾ ਸਵਸਥ ਮਨ ਰਹੇਗਾ। ਜੇ ਮਨ ਸਵਸਥ ਰਹੇਗਾ ਤਾਂ ਹੀ ਉਹ ਆਪਣੀ ਪੜ੍ਹਾਈ ਵੀ ਅੱਛਾ ਕਰ ਸਕਣਗੇ, ਆਪਣਾ ਜੀਵਨ ਵੀ ਵਧੀਆ ਤਰੀਕੇ ਨਾਲ ਗੁਜ਼ਾਰ ਸਕਦੇ ਆ। ਤਾਂ ਐਸਾ ਇੱਕ ਉਪਰਾਲਾ ਜਿਹੜਾ ਹੈ ਇਹ ਸੰਸਥਾ ਵੱਲੋਂ ਕੀਤਾ ਗਿਆ ਹੈ। ਇਸ ਦੇ ਵਿੱਚ ਸਾਰੀਆਂ ਸਹਿਯੋਗੀ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਮੁਸਕਾਨਪ੍ਰੀਤ ਕੌਰ ਹੈ ਜੀ, ਸੂਰਿਆ ਕਨਵੈਂਟ ਸਕੂਲ ਦੇ ਵਿੱਚ ਪੜ੍ਹਾਉਂਦੀ ਹਾਂ ਧਰਮਕੋਟ ਦੇ ਵਿੱਚ। ਤੇ ਮੇਰੇ ਬੱਚਿਆਂ ਨੇ ਜਿਹੜਾ ਖੇਡ ਮੇਲੇ ਦੇ ਵਿੱਚ ਹਿੱਸਾ ਲਿਆ, ਇਹਦੇ ਵਿੱਚ ਵੱਖਰੀਆਂ ਵੱਖਰੀਆਂ ਜਿਹੜੀਆਂ ਗੇਮਾਂ ਆ ਉਹਦੇ ਵਿੱਚ ਇਹਨਾਂ ਨੇ ਦੱਸਿਆ ਗਿਆ ਹੈ ਸਾਨੂੰ, ਜਿਵੇਂ ਬਹੁਤ ਵਧੀਆ, ਜਿਵੇਂ ਕਹੀਦਾ ਕਿ ਬੱਚੇ ਅੱਜ ਕੱਲ੍ਹ ਜਿਹੜੀ ਪੀੜ੍ਹੀ ਆ ਉਹ ਫੋਨ ਦੇ ਨਾਲ ਹੀ ਜਿਹੜੇ ਜੁੜੀ ਰਹਿੰਦੀ ਆ, ਬਟ ਕੀ ਚੀਜ਼ ਆ ਜਦੋਂ ਆਪਾਂ ਇਹਨਾਂ ਨੂੰ ਆਹ ਗੇਮਾਂ ਦੇ ਵਿੱਚ ਲੈ ਕੇ ਆਈਦਾ, ਠੀਕ ਹੈ, ਇਹਦੇ ਵਿੱਚ ਪੁਰਾਣੀਆਂ ਗੇਮਾਂ ਜਿਵੇਂ ਗੁੱਲੀ ਡੰਡਾ ਹੋ ਗਿਆ ਜਾਂ ਰੁਮਾਲ ਚੁੱਕਣਾ, ਕੁਛ ਵੀ ਆ, ਜਿਵੇਂ ਜਿਹੜੀਆਂ ਜਿਹੜੇ ਜਿਹੜੇ ਗੇਮਾਂ ਆ, ਠੀਕ ਹੈ, ਇਹਦੇ ਵਿੱਚ ਲੈ ਕੇ ਆਏ ਆ। ਬਾਕੀ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਬਾਹਰ ਜਾਣਾ ਵੀ ਕੋਈ ਚਲੋ ਠੀਕ ਆ, ਅਗਲਿਆਂ ਦਾ ਹੁੰਦਾ ਆ ਕਿ ਬਾਹਰ ਜਾਣਾ ਆ, ਪਰ ਇੱਥੇ ਵੀ ਬਹੁਤ ਕੁਛ ਆ। ਜਿਹੜੇ ਨੌਜਵਾਨਾਂ ਪੀੜ੍ਹੀਆਂ ਨਸ਼ਿਆਂ 'ਚ ਜਾਂਦੀਆਂ ਪਈਆਂ, ਉਹਨਾਂ ਨੂੰ ਚਾਹੀਦਾ ਨਸ਼ਿਆਂ ਤੋਂ ਬਾਹਰ ਹੋ ਕੇ ਦੁਨੀਆ ਦੇ ਵਿੱਚ ਦੇਖਣ, ਠੀਕ ਹੈ, ਦੁਨੀਆਦਾਰੀ ਦੇ ਵਿੱਚ ਦੇਖਣ, ਜੋ ਕਿ ਬਹੁਤ ਵਧੀਆ ਇਹਨਾਂ ਨੇ ਮੇਲਾ ਰਖਵਾਇਆ ਆ। ਜਿਵੇਂ ਪੁਰਾਣੀਆਂ ਪੁਰਾਣੀਆਂ ਗੇਮਸ ਆ ਜਾਂ ਕੁਛ ਵੀ ਆ, ਸਾਰਾ ਕੁਛ ਆ, ਠੀਕ ਆ, ਉਹ ਬਹੁਤ ਵਧੀਆ ਚੀਜ਼ਾਂ ਆ, ਸਗੋਂ ਇਹ ਕਰਵਾਉਂਦੇ ਆ। ਤੇ ਜਿਹੜੇ ਪੀੜ੍ਹੀਆਂ ਜਿਹੜੇ ਇਹ ਫੋਨ ਦੀ ਜਿਹੜੇ ਬੱਚਿਆਂ ਨੂੰ ਵਿਗਾੜਦੇ ਆ, ਠੀਕ ਆ, ਜਿਹੜੇ ਫੋਨ ਦੇ ਨਾਲ ਜੁੜੇ ਰਹਿੰਦੇ ਆ, ਫੋਨਾਂ ਨੂੰ ਛੱਡ ਕੇ ਆਪਦਾ ਗਰਾਊਂਡ ਚੈੱਕ ਕਰਨ ਇੱਕ ਵਾਰੀ, ਗਰਾਊਂਡ ਦੇ ਵਿੱਚ ਬਹੁਤ ਕੁਛ ਹੁੰਦਾ ਹੈ।
ਜੀ, ਮੇਰਾ ਨਾਮ ਉਤਕਰਸ਼ ਤਿਵਾਰੀ ਹੈ, ਮੈਂ ਸੂਰਿਆ ਸਕੂਲ ਤੋਂ ਆਇਆ ਜੀ, ਧਰਮਕੋਟ ਤੋਂ ਜੀ। ਅਸੀਂ ਅੱਜ ਜਿੰਦਰਾ ਕੁੰਜੀ 'ਚ ਅਤੇ ਫੁੱਟਬਾਲ ਕਹਿੰਦਾ ਕਿ ਅਤੇ ਖਜ਼ਾਨਾ ਖਜ਼ਾਨਾ ਲੁੱਟਣਾ ਜੀ, ਇਹਨਾਂ 'ਚ ਭਾਗ ਲਿਆ ਜੀ ਅਸੀਂ, ਇਹਨਾਂ 'ਚ ਭਾਗ ਲਿਆ ਜੀ।
ਛੇਵੀਂ ਸੱਤਵੀਂ ਕਲਾਸ ਦੇ ਬੱਚੇ ਦੋ ਸੌ ਮੀਟਰ ਰੇਸ ਵਾਲੇ ਟਰੈਕ ਤੇ ਆਉਣ।
ਨਹੀਂ ਸਰ, ਗਿਆਨ ਤਾਂ ਨਹੀਂ ਸੀਗਾ ਜੀ, ਜਦੋਂ ਸਾਡੇ ਕੋਚ ਨੇ ਸਾਨੂੰ ਦੱਸਿਆ ਜੀ, ਫਿਰ ਸਾਡਾ ਇੰਟਰਸਟ ਵੱਧ ਗਿਆ ਜੀ। ਫਿਰ ਅਸੀਂ ਸਾਰਿਆਂ ਨੇ
ਹਾਂਜੀ, ਜਿਹੜੇ ਟਰੈਕ ਦੇ ਉੱਤੇ ਵੈਸੇ ਬੱਚੇ ਖੜੇ ਆ, ਉਹ ਪਲੀਜ਼ ਸਾਈਡ ਹੋ ਜਾਓ।
ਸਾਰਿਆਂ ਨੇ ਡਿਸਕਸ਼ਨ ਕੀਤੀ, ਫਿਰ ਅਸੀਂ ਹੋਏ ਸਰ ਇੱਥੇ ਭਾਗ ਲਿਆ ਜੀ। ਫਿਰ ਅਸੀਂ ਭਾਗ ਲਿਆ ਜੀ। ਇੱਥੇ ਹੀ ਸਾਰੀ ਸਾਰੀਆਂ ਗੇਮਾਂ 'ਚ ਸਾਰਿਆਂ ਨੂੰ ਭਾਗ ਲੈਣਾ ਚਾਹੀਦਾ ਜੀ। ਉਹ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ 'ਚ ਡੁੱਬੇ ਪਏ ਜੀ, ਉਹ ਫਾਲਤੂ ਇੱਧਰ ਉੱਧਰ ਦੇ, ਉਹਨਾਂ ਨੂੰ ਆਪਦੀ ਸੰਗਤ ਚੇਂਜ ਕਰਨੀ ਚਾਹੀਦੀ ਹੈ ਜੀ।
ਮੇਰਾ ਨਾਮ ਮਨਜਿੰਦਰ ਹੈ ਅਤੇ ਮੈਂ ਸੂਰਿਆ ਗੌਰਮੈਂਟ ਸਕੂਲ ਵਿੱਚ ਪੜ੍ਹਦਾ ਹਾਂ। ਇਹ ਖੇਡਾਂ ਦਾ ਸਾਨੂੰ ਪਤਾ ਹੀ ਨਹੀਂ ਸੀਗਾ, ਲੇਕਿਨ ਸਾਡੇ ਕੋਚ ਸਾਹਿਬ ਇਹ ਖੇਡਾਂ ਖਿਡਾਉਣ ਲਈ ਲੈ ਕੇ ਆਏ ਹਨ। ਲੇਕਿਨ ਅੱਜ ਦੀ ਜਨਰੇਸ਼ਨ ਦੇ ਮੁੰਡੇ ਮੋਬਾਈਲਾਂ ਵਿੱਚ ਲੱਗੇ ਹਨ ਅਤੇ ਮੈਂ ਤਾਂ ਉਹਨਾਂ ਨੂੰ ਇੱਕ ਹੀ ਸਲਾਹ ਦੇਣਾ ਚਾਹਾਂਗਾ ਕਿ ਮੋਬਾਇਲ ਛੱਡਣ ਅਤੇ ਇਹਨਾਂ ਖੇਡਾਂ ਬਾਰੇ ਜਾਣਨ। ਇਹਨਾਂ ਖੇਡਾਂ ਬਾਰੇ ਤਾਂ ਕਿਸੇ ਨੂੰ ਪਤਾ ਨਹੀਂ, ਸਾਨੂੰ ਵੀ ਨਹੀਂ ਸੀ ਪਤਾ, ਲੇਕਿਨ ਅਸੀਂ ਅੱਜ ਖੇਡ ਕੇ ਵੇਖਿਆ, ਮੈਨੂੰ ਬਹੁਤ ਵਧੀਆ ਲੱਗਾ ਇਹ ਖੇਡ ਕੇ ਗੇਮਾਂ। ਅੱਜ ਮੈਂ ਜਿੰਦਾ ਕੁੰਜੀ ਖੇਡੀ, ਰੁਮਾਲ ਚੁੱਕਣ ਖੇਡਿਆ ਅਤੇ ਟਾਇਰ ਭਜਾਉਣਾ ਖੇਡਿਆ। ਇਹ ਖੇਡਾਂ ਖੇਡ ਕੇ ਮੈਨੂੰ ਬਹੁਤ ਵਧੀਆ ਲੱਗਾ। ਇਹ ਖੇਡਾਂ ਤਾਂ ਮੈਂ ਪਹਿਲਾਂ ਕਦੇ ਨਾਮ ਸੁਣਿਆ ਵੀ ਨਹੀਂ ਸੀਗਾ, ਨਾ ਹੀ ਖੇਡੀਆਂ ਸੀਗੀਆਂ। ਮੈਂ ਤਾਂ ਇਹੀ ਚਾਹਾਂਗਾ ਕਿ ਜਿਹੜੇ ਹੁਣ ਨਸ਼ੇ 'ਤੇ ਲੱਗੇ ਰਹੇ ਆ, ਉਹਨਾਂ ਕਰਕੇ ਤਾਂ ਮਤਲਬ ਇਹੀ ਕਹਿਣਾ ਚਾਹਾਂਗਾ ਕਿ ਨਸ਼ੇ ਨੂੰ ਛੱਡਣ ਅਤੇ ਇਹਨਾਂ ਖੇਡਾਂ ਨੂੰ ਖੇਡਣ, ਕਿਉਂਕਿ ਇਹਨਾਂ ਖੇਡਾਂ ਵਿੱਚ ਸਫਲਤਾ ਵੀ ਬਹੁਤ ਹੈ ਪ੍ਰਾਪਤ ਕਰ ਸਕਦੇ ਹਨ ਉਹ ਖੇਡ ਕੇ।
ਦੇਖੋ, ਅੱਜ ਜੀ ਇੱਥੇ MOGA ਪੀੜਿਤ ਸਹਾਇਤਾ ਸਮਿਤੀ ਵੱਲੋਂ ਇੱਥੇ ਖੇਡਾਂ ਦਾ ਮੇਲਾ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਵਿੱਚ ਚਾਰ ਸੌ ਅੱਸੀ ਦੇ ਕਰੀਬ ਬੱਚਿਆਂ ਨੇ ਭਾਗ ਲਿਆ, ਇੱਕੀ ਸਕੂਲਾਂ ਨੇ ਭਾਗ ਲਿਆ, ਸੱਤ ਸ਼ਹਿਰਾਂ ਨੇ ਭਾਗ ਲਿਆ, ਜਿਹਦੇ ਵਿੱਚ ਕੋਟ ਈਸੇ ਖਾਂ, ਬਾਘਾ ਪੁਰਾਣਾ, ਧਰਮਕੋਟ ਤੇ MOGA ਤੋਂ ਇਲਾਵਾ ਜਿਹੜੇ ਛੋਟੇ ਛੋਟੇ ਕਸਬੇ ਆ, ਉੱਥੋਂ ਬੱਚਿਆਂ ਨੇ ਭਾਗ ਲਿਆ ਔਰ ਬੜਾ ਹੀ ਬੱਚਿਆਂ 'ਚ ਉਤਸ਼ਾਹ ਦੇਖਣ ਯੋਗ ਹੈ। ਤੁਸੀਂ ਖੁਦ ਦੇਖਿਆ ਹੈਗਾ, ਸਾਰੇ ਬੱਚਿਆਂ 'ਚ ਪਹਿਲਾਂ ਅੱਠ ਅੱਠ ਦਸ ਦਸ ਟੀਮਾਂ, ਪਹਿਲਾਂ ਉਹਨਾਂ ਵਿੱਚੋਂ ਟੀਮਾਂ ਨੂੰ ਇੰਡੀਵਿਜੂਅਲੀ ਖੇਡੀਆਂ, ਫਿਰ ਉਹਨਾਂ ਨੂੰ ਸੈਮੀ ਫਾਈਨਲ, ਹੁਣ ਫਾਈਨਲ ਮੈਚ ਹੋਣ ਜਾ ਰਹੇ ਆ ਔਰ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਆਪਾਂ ਦੇਖਦੇ ਸੀ ਕਿ ਲੋਕਾਂ ਨੇ ਟੀ ਵੀ 'ਤੇ ਇਕੱਲਾ ਕ੍ਰਿਕਟ, ਫੁੱਟਬਾਲ ਆਦਿ ਟੀਮਾਂ ਹੀ ਦੇਖੀਆਂ, ਪਰ ਇੱਥੇ ਜਿਹੜੀਆਂ ਅਲੱਗ-ਅਲੱਗ ਖੇਡਾਂ, ਬਾਰਾਂ ਤਰ੍ਹਾਂ ਦੀਆਂ ਖੇਡਾਂ ਦੇਖ ਕੇ ਬੱਚਿਆਂ ਨੂੰ ਬੜਾ ਮਨ ਉਹਨਾਂ ਦਾ ਆਕਰਸ਼ਿਤ ਹੋਇਆ ਕਿ ਨਵੀਆਂ ਖੇਡਾਂ ਦੇਖਣ ਨੂੰ ਮਿਲੀਆਂ। ਹਾਂਜੀ, ਇਹ ਬਾਰਾਂ ਖੇਡਾਂ ਸੀ, ਜਿਹਦੇ ਵਿੱਚ ਅੜਿੱਕਾ ਦੌੜ ਹੋ ਗਿਆ, ਜਿਸ ਨੂੰ ਹਰਡਲ ਗੇਮ ਕਹਿੰਦੇ ਆ, ਠੀਕ ਹੈ ਜੀ, ਔਰ ਇਸ ਤੋਂ ਇਲਾਵਾ ਰੁਮਾਲ ਚੱਕਣਾ, ਡਮਰੂ ਖੇਡ, ਆਠਾ ਰੇਸ, ਰੁਮਾਲ ਚੱਕਣਾ ਔਰ ਕੀ ਨਾਲ ਲੈਂਦੇ ਨੌਕਾ ਦੌੜ, ਜਿਸ ਦਿਨ ਕਿਸ਼ਤੀ ਦੇ ਤਰ੍ਹਾਂ ਦੌੜਨਾ ਹੈ, ਠੀਕ ਹੈ। ਇਸ ਤਰ੍ਹਾਂ ਦੀਆਂ ਬੜੀਆਂ ਡਿਫਰੈਂਟ ਡਿਫਰੈਂਟ ਖੇਡਾਂ ਸੀ, ਬੋਤਲ ਭਰਨਾ ਹੈਗਾ, ਠੀਕ ਹੈ, ਗੰਗਾ ਇਸ਼ਨਾਨ ਹੈ, ਤੋਂ ਇੱਦਾਂ ਦੀਆਂ ਇੰਟਰਸਟਿੰਗ ਗੇਮਾਂ ਸੀ ਜਿਨ੍ਹਾਂ ਨੂੰ ਦੇਖ ਕੇ ਬੱਚਿਆਂ 'ਚ ਬਹੁਤ ਉਤਸ਼ਾਹ ਦੇਖਣ ਵਾਲਾ ਸੀ। ਤੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਸ ਪੂਰੇ ਸ਼ਹਿਰ ਨੂੰ MOGA ਦੇ ਵਿੱਚ ਪੂਰਾ ਖੇਲਾਂ 'ਚ ਆਨੰਦਿਤ ਹੋਇਆ ਹੋਇਆ। ਬਿਲਕੁਲ ਜੀ, ਅੱਜ ਕੱਲ੍ਹ ਜਿਹੜਾ ਸੀਮਤ ਸਮਾਂ ਆਪਣੇ ਬੈੱਡਰੂਮ ਤੱਕ ਰਹਿ ਗਿਆ ਔਰ ਫੋਨ 'ਤੇ ਹੀ ਬੱਚੇ ਪਬਜੀ ਹੋ ਗਿਆ ਜਾਂ ਇੱਦਾਂ ਦੀਆਂ ਅਜਿਹੀਆਂ ਗੇਮਾਂ ਖੇਡਦੇ ਆ ਜਿਨ੍ਹਾਂ ਦੇ ਬਾਰੇ ਦੂਜੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਹੁਣ ਇਹ ਸਾਰੀਆਂ ਜਿਹੜੀਆਂ ਹੈਗੀਆਂ MOGA ਪੀੜਿਤ ਸਹਾਇਤਾ ਸਮਿਤੀ ਵੱਲੋਂ ਕਰਾਈਆਂ ਜਾ ਰਹੀਆਂ, ਇਹੀ ਖੇਡਾਂ ਅਗਾਂਹ ਅੱਗੇ ਸਟੇਟ ਲੈਵਲ 'ਤੇ ਵੀ ਹੋਣਗੀਆਂ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਲੋਕੀ ਸਾਡੇ ਨਾਲ ਜੁੜਨਗੇ ਔਰ ਸਾਰੇ ਹੀ ਹੋਰ ਸੰਸਥਾਵਾਂ ਨੂੰ ਵੀ ਖੇਡਾਂ ਵੱਲ, ਪੌਦੇ ਲਗਾਉਣ ਵੱਲ, ਪਰਿਆਵਰਨ ਬਚਾਉਣ ਵੱਲ, ਕੂੜਾ ਕਰਕਟ ਨੂੰ ਇੱਕ ਜਗ੍ਹਾ 'ਤੇ ਇਕੱਠਾ ਕਰਨ ਨਾਲ, ਸਾਫ਼ ਸਫਾਈ ਰੱਖਣ ਨਾਲ ਹੀ ਸਮਾਜ ਦਾ ਭਲਾ ਹੋ ਸਕਦਾ, ਨਾ ਕਿ ਆਪਾਂ ਸਮਝੀਏ ਵੀ ਜਗਰਾਤੇ ਕਰਾਉਣ ਨਾਲ ਭਲਾ ਹੋ ਸਕਦਾ। ਦੇਖੋ, ਇਹ ਜਿਹੜੀ ਪੂਰੀ ਟੀਮ ਹੈ ਜੀ, ਸਾਡੀ ਸਾਰੀ ਟੀਮ ਹੈ, ਜਿਸ ਤਰ੍ਹਾਂ ਹਰੇਕ ਖੇਡਾਂ ਦੇ ਇੰਚਾਰਜ ਬਣਾਏ ਗਏ, ਜਿਵੇਂ ਸੌ ਮੀਟਰ ਦੌੜ ਦੇ ਸਾਡੇ ਸੰਦੀਪ ਜੀ ਬਣਾਏ ਗਏ, ਇੱਦਾਂ ਬਾਧਾ ਦੌੜ 'ਚ ਅਲੱਗ, ਇਹ ਪੂਰੀ ਟੀਮ ਹੈ ਸਾਡੀ ਔਰ ਕੰਮ ਕਰਦੀ ਹੈ। ਔਰ ਇਹਨੂੰ ਲਗਭਗ ਪਿਛਲੇ ਇੱਕ ਮਹੀਨੇ ਤੋਂ ਸਕੂਲਾਂ ਵਿੱਚ ਜਾ ਕੇ ਲਿਸਟਾਂ ਇਕੱਠੀਆਂ ਕੀਤੀਆਂ, ਕਲਾਸ ਵਾਈਜ਼ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ ਤੇ ਬਾਰ੍ਹਵੀਂ, ਇਹ ਤੋਂ ਬਾਅਦ ਇੰਡੀਵਿਜੂਅਲ ਹੋਈਆਂ। ਬਹੁਤ ਜ਼ਿਆਦਾ ਸਮਾਂ, ਟਾਈਮ ਤੇ ਐਨਰਜੀ ਲੱਗੀ ਔਰ ਸੇਵਾ ਵੀ, ਔਰ ਇਹ ਸਾਰਾ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ। ਸਾਰੇ ਮੀਡੀਆ ਦੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹਾਂਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਨੂੰ ਪ੍ਰੋਤਸਾਹਿਤ ਕਰੀਏ, ਨਾ ਕਿ ਉਹਨਾਂ ਨੂੰ ਕਹੀਏ ਮਿੱਟੀ ਲੱਗ ਜੂਗੀ, ਇੱਧਰ ਨਾ ਜਾਓ, ਉੱਧਰ ਨਾ ਜਾਓ। ਅਸੀਂ ਕਰੋਨਾ ਕਾਲ ਦੇ ਵਿੱਚ ਦੇਖਿਆ, ਯੂਰਪੀਅਨ ਕੰਟਰੀ ਜਾਂ ਹੋਰ ਕੰਟਰੀਆਂ 'ਚ ਬਹੁਤ ਸਾਰੀਆਂ ਮੌਤਾਂ ਹੋਈਆਂ। ਸਾਡੇ ਬੱਚਿਆਂ ਦੇ ਵਿੱਚ ਇੰਡੀਆ ਦੇ ਵਿੱਚ ਕਿਉਂ ਘੱਟ ਹੋਈਆਂ? ਕਿਉਂਕਿ ਬੱਚੇ ਤੁਰੇ ਫਿਰਦੇ ਕਿਲੋ ਕਿਲੋ ਦਾ ਮਿੱਟੀ ਖਾ ਜਾਂਦੇ ਆ, ਤਾਂ ਸਾਡੀ ਇਮਿਊਨਿਟੀ ਉਨੀ ਸਟਰੋਂਗ ਹੈ। ਹੁਣ ਅਸੀਂ ਜੇ ਮਿੱਟੀ ਨਾਲ ਆਪਣੇ ਨਾਲ ਜੁੜਾਂਗੇ, ਖੇਡਾਂਗੇ, ਨੱਸਾਂਗੇ, ਤਾਂ ਹੀ ਅਸੀਂ ਵੀ ਅੱਗੇ ਵਧਾਂਗੇ। ਤਾਂ ਅਸੀਂ ਆਪਾਂ ਨੂੰ ਆਪਣੀ ਧਰਤੀ ਦੇ ਨਾਲ, ਮਿੱਟੀ ਦੇ ਨਾਲ ਜੁੜ ਕੇ ਖੇਡਾਂ ਵੱਲ ਨੂੰ ਅੱਗੇ ਵਧਣਾ ਚਾਹੀਦਾ।